ਕੰਮ ਕਰ ਰਹੇ ਆ ਮੁੰਡੇ, ਠੀਕ ਆ। ਇਹ ਸੋਨੀ ਭਾਈ ਦੀ ਦੁਕਾਨ ਆ ਤੇ ਉੱਧਰ ਵੀ ਕੰਮ ਕਰ ਰਹੇ ਆ। ਠੀਕ ਆ, ਪੁੱਛਦੇ ਆ ਜਾ ਕੇ ਕੀ ਹਿਸਾਬ ਕਿਤਾਬ ਆ ਹਨਾ ਸਾਰਾ ਹੀ। ਉੱਧਰ ਵੀ ਮੈਂ ਤੁਹਾਨੂੰ ਪਵਾ ਰਹੇ ਆ। ਕਿੱਦਾਂ ਭਾਜੀ? ਤੇ ਉੱਧਰ ਵੀ ਕੰਮ ਕਰ ਰਹੇ ਆ। ਕਿੱਦਾਂ ਭਾਜੀ? ਭਾਈ ਆਪਾਂ ਸਕੂਟਰ ਦੀ ਸ਼ੋਪ ਹੋਣੀ ਯਾਰ, ਆਹ ਦੇ ਖੜੀ ਗੱਡੀਆਂ ਦੀਆਂ ਭਾਜੀ।
ਹਾਂਜੀ,
ਸਹੀ ਆ ਗੱਡੀ।
ਕਿੱਦਾਂ ਗੱਡੀਆਂ ਦੀਆਂ ਚਾਬੀਆਂ ਬਣਦੀਆਂ ਸੈਂਸਰ ਵਾਲੀਆਂ, ਕੋਈ ਵੀ ਚਾਬੀ ਹੋਵੇ ਗੱਡੀ ਦੀ ਸੈਂਸਰ ਵਾਲੀ, ਗੱਡੀ ਦੀ ਚਾਬੀ ਕੋਈ ਵੀ ਸੈਂਸਰ ਵਾਲੀ ਹੋਵੇ ਨਾ, ਕਿਤੇ ਵੀ ਗੱਡੀ ਖੜੀ ਹੈ, ਮੋਟਰਸਾਈਕਲ, ਸਕੂਟਰ, ਕਿਤੇ ਵੀ ਚਾਬੀ ਹੋਵੇ, ਹਰੇਕ ਦੀ ਚਾਬੀ ਬਣਦੀ ਹੈ।
ਸਹੀ ਆ।
ਬਾਕੀ ਡਿਜ਼ਾਈਨ ਵਾਲੀਆਂ ਸਾਰੀਆਂ।
ਭਾਈ ਇਹ ਧੋਣੀ ਬਾਅਦ
ਬਾਹਰ ਹੈ। ਆਹ ਚਾਬੀਆਂ ਸਾਰੀਆਂ ਸਾਰੀਆਂ ਡਿਜ਼ਾਈਨ ਵਾਲੀਆਂ ਜਿਹੜੀਆਂ ਹੁੰਦੀਆਂ, ਕੋਈ ਵੀ ਗੱਡੀ ਦੀ ਕਿਤੇ ਵੀ ਗੁੰਮ ਹੁੰਦੀ ਚਾਬੀ, ਫੋਨ ਕਰ
ਸਹੀ ਆ। ਕੋਈ ਵੀ ਗੱਡੀ ਦੀ ਚਾਬੀ ਦੋਨੋਂ ਹੋਈ
ਸੋਨੀ ਮੋਟਰ।
ਸਕੂਟਰੀਆਂ ਦੇ, ਮੋਟਰਸਾਈਕਲਾਂ ਦੇ ਸਾਰੇ ਹੀ ਟਾਇਰ, ਠੀਕ ਆ। ਬਾਈ ਕਹਿੰਦਾ ਚਾਬੀਆਂ ਸੈਂਸਰ ਵਾਲੀਆਂ ਚਾਬੀਆਂ ਵੀਰੋ, ਤੇ ਗੱਡੀ ਦੀ ਹੋਈ ਤੇ ਮੋਟਰਸਾਈਕਲ ਦੀ ਹੋਈ, ਠੀਕ ਆ, ਸਾਰੀਆਂ ਹੀ ਬਣਦੀਆਂ, ਸਾਰੀਆਂ ਹੀ ਬਣਦੀਆਂ ਵੀਰੋ, ਠੀਕ ਆ। ਇੱਥੇ ਆਓ, ਬਾਕੀ ਸਮਾਨ ਆ ਸਪੇਅਰ ਪਾਰਟ ਦਾ, ਠੀਕ ਆ। ਬੰਦੇ ਬਾਹਰ ਵੀ ਕੰਮ ਕਰ ਰਹੇ ਆ, ਬਾਕੀ ਤੁਹਾਨੂੰ ਦਿਖਾ ਦਿੰਦੇ ਆ ਪੂਰੇ, ਠੀਕ ਆ। ਆ ਦੇਖੋ ਅੰਦਰ ਵੀ।
ਇਹ ਆ ਵੀਰੋ ਆਪਣੀ ਮੰਡੀ ਗੁਰਾਂ ਵਾਲੀ ਸਾਹਮਣੇ ਹੈ ਨਾ। ਇੱਥੇ ਬੰਦੇ ਮੁੰਦੇ ਖੜ੍ਹਦੇ ਆ ਜਿਹੜੇ ਦਿਹਾੜੀਦਾਰ ਆ ਨਾ, ਜਦੋਂ ਮਰਜ਼ੀ ਆ ਕੇ ਲੈ ਕੇ ਚੱਲ ਜਾਓ। ਇੱਧਰ ਖੜ੍ਹਦੇ ਆ ਉਹ ਸਾਰੇ ਹੈ ਨਾ। ਆਹ ਸਬਜ਼ੀ ਸੁਬਜ਼ੀ ਵਿਕਦੀ ਆ ਇੱਧਰ। ਆ ਸੋਨੀ ਏਜੰਸੀ ਆ, ਗੁਰਾਇਆ ਰੋਡ ਆ ਹੈ ਨਾ, ਸ਼ਹਿਰ ਨੂੰ ਜਾਂਦਾ। ਤੁਹਾਨੂੰ ਉੱਥੇ ਜਾ ਕੇ ਦਿਖਾ ਦਿੰਦੇ ਸਕੂਟਰੀਆਂ ਸਕਾਟਰੀਆਂ। ਇੱਥੇ ਆਓ, ਇੱਥੇ ਬੰਦੇ ਖੜ੍ਹਦੇ ਆ, ਉਂਗਲੀ ਮੈਂ ਕਰ ਰਿਹਾ। ਪਤਾ ਕਿੱਦਾਂ ਆਵਾਜ਼ ਜਿਹੜੀ ਹੋਈ ਉਹ ਰਿਕਾਰਡ ਨਹੀਂ ਹੋਈ ਮੈਕ ਦੇ ਵਿੱਚ, ਮੈਕ ਬੰਦ ਹੋ ਗਿਆ, ਤਾਂ ਕਰਕੇ ਨਾ ਹੁਣ ਦੁਬਾਰਾ ਆਪਾਂ ਰਿਕਾਰਡ ਕਰਨ ਲੱਗੇ ਹਾਂ। ਆਹ ਆਪਣੀ ਏਜੰਸੀ 'ਤੇ ਸ਼ੋਅ ਪਵਾਉਣ ਆਏ ਸੀ ਸਕੂਟਰੀ ਦੀ ਹੈ ਨਾ। ਇੱਕ ਮੈਕ ਦੂਜਾ ਹਿੱਲਦਾ ਜਾਂ ਕਈ ਵਾਰੀ ਹੈ ਨਾ, ਉਹ ਆਪਾਂ ਸੈੱਟ ਜਿਹਾ ਕਰਨਾ ਸੀਗਾ, ਮੈਕ ਦੂਜਾ ਚੇਤਾ ਭੁੱਲ ਗਿਆ ਘਰੇ, ਉਹਦੇ ਕਰਕੇ ਮਾੜੀ ਜਿਹੀ ਪ੍ਰੋਬਲਮ ਆ ਗਈ ਹੈ ਨਾ। ਦੇਖਦੇ ਹਾਂ ਹੁਣ ਸ਼ੋਅ ਪਵਾਉਂਦੇ ਹਾਂ, ਬਾਕੀ ਉੱਥੇ ਜਾ ਕੇ ਵੀ ਤੁਹਾਨੂੰ ਦਿਖਾ ਲਾਂਗੇ ਮੰਡੀ ਮੂਹਰੇ ਹੈ ਨਾ, ਵਿੱਚ ਜਾ ਕੇ ਦੇਖਦੇ ਹਾਂ ਉਹਨਾਂ ਨੂੰ ਪੁੱਛ ਕੇ ਸੋਨੀ ਬਾਈ ਨੂੰ, ਠੀਕ ਆ। ਅਤੇ ਬੰਦੇ ਬੁੰਦੇ ਇੱਥੇ ਕਾਫੀ ਕੰਮ ਕਰਦੇ ਆ, ਜਿੱਦਾਂ ਨਾ ਮੋਟਰਸਾਈਕਲ ਸਾਰਾ ਕੁਛ ਠੀਕ ਕਰਦੇ ਆ ਇਹ ਸਾਰਾ ਕੋਈ ਵੀ।
ਹੈ ਨਾ। ਸਵੇਕ ਪਾਰਟ ਚਾਬੀਆਂ ਚੁੱਬੀਆਂ ਵੀ ਹੁਣ ਹੀ ਰੱਖ ਲਈਆਂ, ਤੁਸੀਂ ਪਹਿਲਾਂ ਦੇਖੀਆਂ ਹੋਣਾ ਸਾਰਾ ਹੈ ਨਾ। ਚਾਬੀਆਂ ਚੁੱਬੀਆਂ ਵੀ ਸਾਰੀਆਂ ਰੱਖ ਲਈਆਂ ਆ, ਠੀਕ ਆ। ਅਤੇ ਸੈਂਸਰ ਵਾਲੀਆਂ ਚਾਬੀਆਂ ਵੀ ਰੱਖ ਲਈਆਂ ਆ। ਆਹ ਨੇਸ਼ਾ ਖੜ੍ਹਾ ਹੈ ਨਾ, ਇਹ ਵੀ ਮੋਟਰਸਾਈਕਲ ਠੀਕ ਕਰਾਉਣ ਆਇਆ ਆ। ਅਤੇ ਹੁਣ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਗਰਾਇਆਂ 'ਤੇ, ਗਰਾਈਂ ਜਾ ਕੇ ਦਿਖਾਉਂਦੇ ਹਾਂ ਸਾਰਾ, ਕਿਉਂਕਿ ਇੱਥੇ ਦੂਜਾ ਹੈ ਨਾ ਆਵਾਜ਼ ਵੂਜ ਬਹੁਤ ਪੈਂਦੀ ਆ ਸਾਰੀ। ਅਤੇ ਹੁਣ ਗੱਲਬਾਤ ਕਰਾਂਗੇ ਆਪਾਂ ਉੱਥੇ ਜਾ ਕੇ। ਗੱਡੀ ਦੇਖੋ ਘੈਂਟ ਬਣਾਈ ਆ ਬਾਈ ਨੇ, ਅਤੇ ਸ਼ਾਇਦ ਉਹ ਪਹਿਲੀ ਵੀਡੀਓ ਹੋਵੇ ਹੈ ਨਾ। ਉਹ ਸਕੂਟਰੀਆਂ ਸਕਾਟਰੀਆਂ ਵੀ ਉੱਧਰ ਖੜ੍ਹੀਆਂ ਆ ਸਾਰੀਆਂ, ਅਤੇ ਚਾਰਜ ਹੋਣੇ ਵਾਲੀਆਂ, ਇਹ ਵੀ ਵਧੀਆ ਆ, ਇਹ ਵੀ ਸੋਹਣੀ ਬਾਈ ਹੁਣੀ ਲਾਈਆਂ ਲੱਗਦੀਆਂ, ਠੀਕ ਆ। ਅਤੇ ਉੱਥੇ ਜਾ ਕੇ ਦੇਖਦੇ ਹਾਂ, ਜੇ ਹੋਇਆ ਤਾਂ ਬੰਦੇ ਬੁੰਦੇ ਨੂੰ ਪੁੱਛਾਂਗੇ ਸਾਰਾ ਹੀ ਅਤੇ ਕੀ ਗੱਲਬਾਤ ਆ ਹੈ ਨਾ। ਇੱਧਰ ਉਹ ਅਤੇ ਇੱਥੇ ਆਪਾਂ ਚਾਹੁੰਦੇ ਹਾਂ ਸਕੂਟਰੀਆਂ ਨੂੰ ਹੈ ਨਾ, ਨਾਲ ਕੂੜਾ ਕਾੜਾ ਇੱਥੋਂ ਲੋਕ ਗਰਾਇਆਂ ਦਾ ਇੱਥੇ ਸਾਰਾ ਆਉਂਦਾ, ਇੱਥੋਂ ਚੱਕ ਕੇ ਹੋਰ ਕਿਤੇ ਹੁੰਦਾ ਹੈ ਨਾ। ਅਤੇ ਦੇਖਦੇ ਹਾਂ ਸਕੂਟਰੀਆਂ, ਆਹ ਗੋਲ ਲਾਈਟ ਵਾਲੀ ਵੀ ਉੱਦਾਂ ਵਧੀਆ ਆ ਸਾਰੀ, ਅਤੇ ਉਹ ਦੂਜੀ ਵਧੀਆ ਜਿਹੜੀ ਉਹ ਉੱਧਰ ਖੜ੍ਹੀ ਆ ਪਹਿਲੇ ਨੰਬਰ 'ਤੇ, ਉਹ ਬੈਸਟ ਲੱਗੀ ਆ ਸਾਰਿਆਂ ਨਾਲੋਂ। ਕਲਰ ਵੀ ਬੈਸਟ ਆ, ਉੱਦਾਂ ਵੀ ਬੈਸਟ ਆ, ਸ਼ੋਅ ਦੇ ਵਿੱਚ ਵਗੈਰਾ ਹੈ ਨਾ, ਲੁੱਕ ਦੇ ਵਿੱਚ ਵੀ ਬੈਸਟ ਆ। ਬਾਕੀ ਤਾਂ ਦੇਖੋ ਉਹ ਚੁੰਝਾਂ ਜਿਹੀਆਂ ਕੱਢੀਆਂ ਆ ਦੋ 'ਤੇ, ਆਹ ਵੀ ਬੈਸਟ ਆ ਉੱਦਾਂ ਤਾਂ ਗੋਲ ਲਾਈਟ ਵਾਲੀ ਸਾਰੀ ਹੈ ਨਾ। ਅਤੇ ਇਹ ਲਗਜ਼ਰੀ ਜਿਹੀ ਲੁੱਕ ਹੋ ਜਾਂਦੀ ਆ, ਉਹ ਵੀ ਲਗਜ਼ਰੀ ਜਿਹੀ ਲੁੱਕ ਹੋ ਜਾਂਦੀ ਆ ਆਹ ਵੀ, ਆਹ ਦੇਖੋ ਹੈ ਨਾ, ਇਹ ਜਿੱਦਾਂ ਇੰਜਣ ਵਾਲੀ ਹੁੰਦੀ ਉਹ ਵਾਲੀ ਲੱਗ ਰਹੀ ਆ ਸਾਰੀ। ਮੁੰਡੇ ਰੌਲੀ ਪਾ ਰਹੇ ਆ ਨਾਲ ਦੇ ਆਪਣੇ, ਸ਼ੁਗਲ ਮੇਲਾ ਕਰ ਰਹੇ ਆ। ਅਤੇ ਉਹ ਗੱਚਕ ਗੁਚਕਾਂ ਪਈਆਂ ਆ ਸਾਰੀਆਂ ਹੈ ਨਾ। ਆਹ ਵਧੀਆ ਉੱਦਾਂ ਸਕੂਟਰੀ ਘੈਂਟ ਆ ਸਾਰੀ। ਅਤੇ ਉੱਧਰ ਨੂੰ ਚੱਲਦੇ ਹਾਂ। ਆਹ ਮੂੰਗਫਲੀ ਗੱਚਕ ਪਈ ਆ ਸਾਰੀ, ਗੱਚਕਾ ਮੂੰਗਫਲੀ ਵੀ ਕਈ ਵਾਰੀ ਟਾਈਮ ਤੋਂ ਪਹਿਲਾਂ ਆ ਜਾਂਦੀ ਆ ਜਾਂ ਬਾਅਦ 'ਚੋਂ ਆ ਜਾਂਦੀ ਆ ਨਾ। ਅਤੇ ਅੱਜ ਕੱਲ੍ਹ ਯਾਰ ਤੁਹਾਨੂੰ ਪਤਾ ਹੀ ਆ ਨਾ, ਟਾਈਮ ਤੋਂ ਪਹਿਲਾਂ ਹੀ ਚੀਜ਼ਾਂ, ਫਲ ਫਰੂਟ ਵੀ ਜਿਹੜੇ ਆ ਉਹ ਵੀ ਟਾਈਮ ਤੋਂ ਪਹਿਲਾਂ ਜਾਂ ਆ ਜਾਂਦੇ ਆ ਨਾ, ਰੁੱਤ ਤੋਂ ਪਹਿਲਾਂ ਹੀ ਐਨ ਮਤਲਬ ਉਹ ਕਰ ਦਿੰਦੇ ਆ, ਦਵਾਈਆਂ ਦਵੂਈਆਂ ਜਿਹੀਆਂ ਪਾ ਕੇ, ਟੀਕੇ ਟੂਕੇ ਪਾ ਕੇ ਨਾ ਸਾਰਾ ਕੁਛ। ਉਹਦੀ ਵੀ ਯਾਰ ਹੋਣਾ ਚਾਹੀਦਾ ਕੋਈ ਹੱਲ। ਇੱਥੇ ਖੜ੍ਹਦੇ ਆ ਵੀਰੋ ਦਿਹਾੜੀ ਦੱਪੇ ਵਾਲੇ ਸਾਰੇ ਹੀ। ਇੱਧਰ ਵੀ ਰੇਹੜੀ ਲੱਗ ਗਈ ਆ ਅਤੇ ਇੱਥੇ ਖੜ੍ਹਦੇ ਦਿਹਾੜੀ। ਤੁਸੀਂ ਇਹ ਦਿਹਾੜੀ ਦਿਹੂੜੀ ਵਾਲੇ ਜਿੱਦਾਂ ਵੀਰ ਆ ਨਾ, ਇੱਥੋਂ ਆ ਕੇ ਜਦੋਂ ਮਰਜ਼ੀ ਲੈ ਕੇ ਜਾ ਸਕਦੇ ਤੁਸੀਂ ਮੰਡੀ ਦੇ ਵਿੱਚੋਂ। ਹੋ ਆ ਉੱਧਰ ਵੀ ਕਬਾੜੀਏ ਵਾਲੇ ਵੀ ਖੜ੍ਹੇ ਆ ਹੈ ਨਾ। ਸਵੇਰ ਨੂੰ ਤਾਂ ਬਹੁਤ ਰਸ਼ ਹੁੰਦਾ ਕੰਮਾਂ 'ਤੇ ਜਾਣੇ ਵਾਲੇ ਵੀਰਾਂ ਦਾ ਹੈ ਨਾ। ਉਹ ਵੀਰ ਗੱਲ ਕਰ ਰਿਹਾ ਵਿੱਚ, ਉਹ ਮੈਨੂੰ ਦੂਜਾ ਨਹੀਂ ਹੋਇਆ, ਪਤਾ ਨਹੀਂ ਲੱਗਾ। ਅਤੇ ਹੁਣ ਮੈਕ ਦੇ ਵਿੱਚ ਉਹ ਆਵਾਜ਼ ਆਈ ਨਹੀਂ ਜੋ ਵੀਰ ਕਹਿੰਦਾ ਹੈ ਨਾ। ਅਤੇ ਉਹ ਕਹਿ ਰਿਹਾ ਕਿ ਇੱਥੇ ਹਰੇਕ ਤਰ੍ਹਾਂ ਦੇ ਮਿਸਤਰੀ ਹੋਏ, ਦੂਜੇ ਹੋਏ, ਲੇਬਰ ਵਾਲੇ ਸਾਰੇ ਇੱਥੇ ਮਿਲਦੇ ਆ, ਪੱਥਰ ਦੇ, ਟਾਈਲਾਂ ਦੇ, ਇਹ ਆਹ ਦੂਜਾ ਮਿਸਤਰੀ ਜਿਹੜਾ ਹੁੰਦਾ ਹੀ ਆ ਅਤੇ ਹੈ ਨਾ, ਸਾਰਾ ਹੀ ਏ ਤੋਂ ਜ਼ੈਡ ਜੋ ਵੀ ਤੁਹਾਨੂੰ ਚਾਹੀਦਾ ਬੰਦਾ ਕਿਸੇ ਵੀ ਕੰਮ ਦਾ, ਸਾਰੇ ਬੰਦੇ ਇੱਥੇ ਆ ਕੇ ਖੜ੍ਹਦੇ ਵੀਰੋ ਹੈ ਨਾ। ਆਹ ਹੁਣ ਵੀ ਖੜ੍ਹੇ ਆ ਥੋੜ੍ਹੇ ਵਾਲੇ। ਇਹ ਜਿੱਦਾਂ ਠੇਕੇਦਾਰਾਂ ਤੋਂ ਪੈਸੇ ਪੂਸੇ ਲੈਣੇ ਹੁੰਦੇ ਆ, ਉਹ ਸ਼ਾਮ ਨੂੰ ਇੱਥੇ ਇਕੱਠੇ ਕਰਾ ਲੈਂਦੇ, ਇੱਥੇ ਪੈਸੇ ਪੂਸੇ ਦੇ ਦਿੰਦੇ ਆ ਹੈ ਨਾ ਮੰਡੀ ਦੇ ਗੇਟ 'ਤੇ। ਬਾਹਰ ਵੀ ਖੜ੍ਹੇ ਹੁੰਦੇ ਆ ਸੜਕ 'ਤੇ, ਠੀਕ ਆ। ਇਹਨਾਂ ਨੂੰ ਪੁੱਛਣਾ ਪੈਂਦਾ ਵੀ ਕੀ ਹਿਸਾਬ ਕਿਤਾਬ ਦਿਹਾੜੀ ਦਾ, ਫੇਰ ਕਰਕੇ ਲੈ ਕੇ ਜਾਓ ਹੈ ਨਾ। ਅਤੇ ਕਈ ਵਾਰੀ ਪ੍ਰੋਬਲਮ ਆਉਂਦੀ ਬੰਦੇ, ਬੰਦਾ ਦਿਹਾੜੀ ਦਿਹੂੜੀ ਦੀ ਗੱਲ ਨਹੀਂ ਕਰਦਾ, ਇੱਦਾਂ ਲੈ ਜਾਂਦਾ ਉਹਦੇ ਕਰਕੇ ਨਾ। ਅਤੇ ਇੱਥੇ ਵੀ ਖੜ੍ਹੇ ਹੁੰਦੇ ਆ ਉਹ, ਜਿੱਦਾਂ ਉਹ ਖੜ੍ਹੇ ਆ, ਇਹ ਸਾਰੇ ਲੇਬਰ ਵਾਲੇ ਹੀ ਆ ਵੀਰੋ ਇੱਥੇ ਹੈ ਨਾ।
ਤੇ ਗਰਿਆਂ ਦੇ ਵਿੱਚ ਜਿੰਨਾ ਵੀ ਆ, ਗਰਿਆਂ ਸ਼ਹਿਰ ਹੋਇਆ, ਹੋਰ ਪਿੰਡਾਂ ਦੇ ਹੋਏ, ਸਾਰੇ ਇੱਥੇ ਆਲੇ ਖੜ੍ਹਦੇ ਆਲੇ ਦੁਆਲੇ ਵਾਲੇ। ਤੇ ਆਹ ਸੋਨੀ ਬਾਈ, ਇੱਥੇ ਆਪਾਂ ਆਏ ਹਾਂ ਤੇ ਜਾਂ ਸ਼ੋਅ ਤਾਂ ਮਿਲੀ ਨਹੀਂ। ਚਲੋ ਠੀਕ ਆ, ਟੱਕਰਦੇ ਹਾਂ ਅਗਲੇ ਬਲੌਗ 'ਚ। ਸ਼ੇਅਰ ਕਰਿਓ, ਕਮੈਂਟ ਕਰਿਓ, ਦੱਸ ਦਿਓ।